ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼ ਦੇ ਵਿੱਚ। ਤੁਸੀਂ ਦੇਖ ਰਹੇ ਹੋ ਏਕਤਾ ਲਹਿਰ ਨਿਊਜ਼। ਏਕਤਾ ਲਹਿਰ ਨਿਊਜ਼ ਦੀ ਟੀਮ ਪਹੁੰਚੀ ਆ ਜਗਦੰਬੇ ਧਾਮ ਦੇਵੀ ਤਲਾਬ ਮੰਦਿਰ। ਦੇਵੀ ਤਲਾਬ ਮੰਦਿਰ ਜਗਦੰਬੇ ਧਾਮ, ਜਿਹੜਾ ਕਿ ਸਬਜ਼ੀ ਮੰਡੀ ਦੇ ਨਾਲ ਮੌਜੂਦ ਹੈਗਾ ਆ। ਉੱਥੇ ਜਿਵੇਂ ਮੈਂ ਦੱਸ ਦਵਾਂ ਕਿ ਆਉਣ ਵਾਲੇ ਨਰਾਤੇ ਵੀ ਆਉਣ ਵਾਲੇ ਆ ਤੇ ਵਿਸਾਖੀ ਵੀ ਆਉਣ ਵਾਲੀ ਆ। ਉਸ ਦੇ ਸੰਬੰਧ ਵਿੱਚ ਇੱਥੇ ਇੱਕ ਕਾਰ ਸੇਵਾ ਚੱਲ ਰਹੀ ਆ। ਕਾਰ ਸੇਵਾ ਮੈਂ ਤੁਹਾਨੂੰ ਦਿਖਾ ਦਿਆਂ। ਮੇਰੇ ਨਾਲ ਨਾਲ ਆਓ, ਮੈਂ ਤੁਹਾਨੂੰ ਕਾਰ ਸੇਵਾ ਦੀਆਂ ਤਸਵੀਰਾਂ ਦਿਖਾਨਾ ਆ। ਜਿਹੜੀ ਕਾਰ ਸੇਵਾ ਇੱਥੇ ਚੱਲ ਰਹੀ ਆ, ਬਹੁਤ ਨੌਜਵਾਨਾਂ ਦੇ ਵਿੱਚ ਇੱਥੇ ਉਤਸ਼ਾਹ ਹੈਗਾ ਆ। ਕਾਰ ਸੇਵਾ ਨਾਲ ਨਾਲ ਇੱਥੇ ਹੋ ਰਹੀ ਆ। ਮੈਂ ਇੱਥੇ ਦੇ ਪ੍ਰਬੰਧਕਾਂ ਨਾਲ ਵੀ ਕੁਛ ਥੋੜ੍ਹੀ ਬਹੁਤੀ ਗੱਲ ਕਰਾਂਗਾ, ਕਾਰ ਸੇਵਕ ਜਿਹੜੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗਾ। ਕਾਰ ਸੇਵਾ ਇੱਕ ਬਹੁਤ ਵਧੀਆ ਸੇਵਾ ਮੰਨੀ ਜਾਂਦੀ ਆ ਸਾਡੇ ਹਿੰਦੂ ਧਰਮ ਦੇ ਵਿੱਚ। ਕਾਰ ਸੇਵਾ ਨੂੰ ਬਹੁਤ ਹੀ ਵਧੀਆ ਇੱਕ ਸੇਵਾ ਮੰਨੀ ਜਾਂਦੀ ਆ। ਮੈਂ ਵਿਖਾ ਦਿਆਂ, ਇੱਥੇ ਇਹ ਮੱਛਲੀਆਂ ਆ, ਇਹਨਾਂ ਨੂੰ ਵੀ ਜਿੱਦਾਂ ਕਹਿ ਦਿਓ ਕਿ ਸਾਫ਼ ਜਲ, ਸਾਫ਼ ਵਾਤਾਵਰਨ ਚਾਹੀਦਾ ਹੁੰਦਾ ਆ। ਇਸ ਕਰਕੇ ਜਿਹੜੀ ਆ ਕਾਰ ਸੇਵਾ ਇੱਥੇ ਕੀਤੀ ਜਾ ਰਹੀ ਆ। ਕਾਰ ਸੇਵਾ ਕੀਤੀ ਜਾ ਰਹੀ ਆ, ਸਰੋਵਰ ਦੀ ਸਫਾਈ ਨਾਲ ਨਾਲ ਕੀਤੀ ਜਾ ਰਹੀ ਆ। ਮੈਂ ਦੂਰ ਤੱਕ ਤਸਵੀਰਾਂ ਆਪਣੇ ਦਿਖਾ ਦਿਆਂ, ਦੂਰ ਤੱਕ ਆਪਣੇ ਦਿਖਾ ਦਿਆਂ। ਮੇਰੇ ਪਿੱਛੇ ਤੁਸੀਂ ਤਸਵੀਰਾਂ ਸਾਫ਼ ਵੇਖ ਸਕਦੇ ਹੋ। ਇਹ ਸਰੋਵਰ ਦੇ ਥੱਲੇ, ਯਾਨੀ ਕਿ ਜਿਹੜਾ ਇਹ ਸ਼੍ਰੀ ਦੇਵੀ ਤਲਾਬ ਮੰਦਿਰ ਜਗਦੰਬੇ ਧਾਮ ਆ, ਉਹਦੇ ਥੱਲੇ ਦੀਆਂ ਤਸਵੀਰਾਂ ਤੁਹਾਨੂੰ ਮੈਂ ਦਿਖਾ ਰਿਹਾ ਵਾਂ। ਉਹਦੇ ਥੱਲੇ, ਬਿਲਕੁਲ ਥੱਲੇ ਜਿਹੜੇ ਆ ਇਹ ਸੰਗਤ ਆ ਕੇ, ਮੇਰੇ ਵੀਰ ਆ ਕੇ ਕਾਰ ਸੇਵਾ ਕਰ ਰਹੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗਾ, ਕੁਛ ਮੈਂ ਆਪਣੇ ਵੀਰਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗਾ, ਸ਼ਹਿਰ ਨਿਵਾਸੀਆਂ ਨਾਲ ਵੀ ਕੁਛ ਥੋੜ੍ਹੀ ਬਹੁਤੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰੂੰਗਾ। ਹੋਰ ਮੇਰੇ ਜਿਹੜੇ ਸਾਥੀ ਮੌਜੂਦ ਨੇ ਇੱਥੇ ਨਾਲ ਨਾਲ, ਮੇਰੇ ਵੀਰ ਕੁਛ ਬੈਠੇ ਨੇ, ਕਾਰ ਸੇਵਾ ਕਰ ਰਹੇ ਨੇ, ਸ਼ਾਇਦ ਥੋੜ੍ਹਾ ਜਿਹਾ ਸਾਹ ਲੈ ਰਹੇ ਨੇ। ਮੈਂ ਇਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗਾ। ਹਾਂਜੀ, ਜੈ ਮਾਤਾ ਦੀ।
ਜੈ ਮਾਤਾ ਦੀ ਜੀ।
ਕੀ ਨਾਂ ਸਰ ਜੀ?
ਨਿਸ਼ਾਂਤ ਅਗਰਵਾਲ।
ਨਿਸ਼ਾਂਤ ਜੀ, ਅੱਜ ਕਾਰ ਸੇਵਾ ਕਰ ਰਹੇ ਹੋ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
ਵਧੀਆ ਲੱਗ ਰਿਹਾ ਜੀ, ਮੰਦਰ ਦੀ ਸਫਾਈ ਕਰਦੇ ਪਏ ਆ। ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰੂੰਗਾ ਜੀ, ਸਾਰੇ ਸ਼ਹਿਰ ਵਾਸੀ ਆ ਕੇ ਆਪਣੀ ਸੇਵਾ ਕਰਾਉਣ ਮੰਦਰ ਦੀ ਭਲਾਈ ਵਾਸਤੇ, ਕਿ ਆਪਾਂ ਵਿਸਾਖੀ ਦੇ ਦਿਨ ਆਪਾਂ ਇੱਥੇ ਨਹਾ ਸਕੀਏ ਤੇ ਮੰਦਰ ਦੀ ਆਪਣੀ ਸਫਾਈ ਹੋਵੇ। ਵਧੀਆ ਕਾਰਜ ਆਪਾਂ ਕਰਦੇ ਪਏ ਆ।
ਕਦੋਂ ਦੇ ਲੱਗੇ ਜੀ? ਕਦੋਂ?
ਸਵੇਰ ਦੇ 9 ਵਜੇ ਦੇ ਲੱਗੇ ਆ ਜੀ।
9 ਵਜੇ ਦੇ ਲੱਗੇ ਆ। ਹੋਰ ਵੀਰ ਵੀ ਨਾਲ ਮੌਜੂਦ ਆ। ਹਾਂਜੀ, ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ।
ਕੀ ਨਾਂ ਜੀ?
ਅਗਮ ਅਗਰਵਾਲ ਜੀ।
ਅਗਰਵਾਲ ਸਾਹਿਬ, ਕਾਰ ਸੇਵਾ ਕਰ ਰਹੇ ਹੋ, ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ। ਮੰਦਰ ਦੀ ਭਲਾਈ ਲਈ ਤਾਂ ਹਰ ਕੰਮ ਕਰਨ ਲਈ ਆਪਾਂ ਤਿਆਰ ਬੈਠੇ ਹਾਂ ਤੇ ਆਪਾਂ ਚਾਹੁੰਦੇ ਕਿ ਸਾਰੇ ਸ਼ਹਿਰ ਵਾਸੀ ਆ ਕੇ ਇਹ 'ਚ ਆਪਣਾ ਯੋਗਦਾਨ ਪਾਉਣ ਤੇ ਤਾਂ ਕਿ ਆਪਾਂ ਵਿਸਾਖੀ ਆਉਣ ਵਾਲੇ ਪਰਵ ਤੇ ਨਰਾਤਿਆਂ ਦੇ ਆਪਾਂ ਇਸ਼ਨਾਨ ਕਰ ਸਕੀਏ।
ਇਸ਼ਨਾਨ ਕਰ ਸਕੀਏ। ਸੇਵਾ ਦੀਆਂ ਤਸਵੀਰਾਂ ਨਾਲ ਨਾਲ ਮੈਂ ਤੁਹਾਨੂੰ ਦਿਖਾ ਰਿਹਾ ਵਾਂ। ਇੱਕ ਭੈਣ ਜੀ ਸਾਡੇ ਨਾਲ ਨੇ। ਜੈ ਮਾਤਾ ਦੀ।
ਜੈ ਮਾਤਾ ਦੀ।
ਕੀ ਨਾਂ ਜੀ?
ਹਿਮਾਨੀ ਪੁੰਨੀ।
ਕਾਰ ਸੇਵਾ ਕਰ ਰਹੇ ਹੋ, ਮੈਂ ਖਿਆਲ ਸਾਹ ਵੀ ਚੜ ਗਿਆ ਤੁਹਾਨੂੰ ਸੇਵਾ ਕਰਦਿਆਂ ਕਰਦਿਆਂ। ਚਲੋ ਬ੍ਰੇਕ ਲਈ ਆ, ਬਹੁਤ ਵਧੀਆ ਢੰਗ ਦੇ ਨਾਲ ਕਾਰ ਸੇਵਾ ਕਰ ਰਹੇ ਹੋ, ਕਿਸ ਤਰ੍ਹਾਂ ਲੱਗ ਰਿਹਾ?
ਵਧੀਆ ਲੱਗ ਰਿਹਾ ਜੀ, ਆਪਣੇ ਮੰਦਿਰ ਦੀ ਸੇਵਾ ਕਰਨੀ ਹੈ। ਅਸੀਂ ਰੋਜ਼ ਆਉਂਦੇ ਮੰਦਿਰ ਤੇ ਮੰਦਿਰ ਆਣ ਕੇ ਫਿਰ ਸਾਨੂੰ ਵਧੀਆ ਲੱਗਦਾ। ਤੇ ਹੁਣ ਸੀਗਾ ਸਫਾਈ ਕਰਨ ਦਾ, 6 ਸਾਲ ਬਾਅਦ ਕਰਨ ਲੱਗੇ ਤੇ ਅਸੀਂ ਆਪਣੀ ਸੇਵਾ, ਅਸੀਂ ਕਿਹਾ ਲੇਖੇ ਲਾਈਏ।
ਦੇਖੇ ਲਈ ਤੁਹਾਡੇ ਮੈਂ ਪੈਰ ਦੇਖ ਰਿਹਾ ਬਿਲਕੁਲ। ਹਾਂ, ਕੋਈ ਗੱਲ ਨਹੀਂ, ਚਲੋ ਸੇਵਾ ਆ ਜੀ, ਸੇਵਾ ਜ਼ਰੂਰ ਕਰਨੀ ਚਾਹੀਦੀ ਆ। ਸੇਵਾ ਜਿਹੜੀ ਕਾਰ ਸੇਵਾ ਆ, ਕਾਰ ਸੇਵਾ ਜ਼ਰੂਰ ਸਾਰਿਆਂ ਨੂੰ ਕਰਨੀ ਚਾਹੀਦੀ। ਮੇਰੇ ਵੀਰ ਨਾਲ ਹੋਰ ਮੌਜੂਦ ਨੇ, ਨਾਲ ਨਾਲ ਇੱਧਰ ਵੀ ਲੱਗੇ, ਮੈਂ ਦਿਖਾ ਦਿਆਂ, ਇੱਧਰ ਮੇਰੇ ਵੀਰ ਇੱਕ ਹੋਰ ਲੱਗੇ ਨੇ। ਆ ਭਾਜੀ ਸਤਿ ਸ੍ਰੀ ਅਕਾਲ। ਤੇ ਸਤਿ ਸ੍ਰੀ ਅਕਾਲ ਹੀ ਕਹਾਂਗਾ, ਸੇਵਾ ਕਰ ਰਹੇ ਹੋ, ਕਿਸ ਤਰ੍ਹਾਂ ਲੱਗ ਰਿਹਾ?
ਸਤਿ ਸ੍ਰੀ ਅਕਾਲ। ਬਹੁਤ ਵਧੀਆ ਲੱਗ ਰਿਹਾ ਜੀ।
ਕੀ ਨਾਂ ਕੀ ਹੈ ਜੀ?
ਹਰਪ੍ਰੀਤ ਸਿੰਘ।
ਹਰਪ੍ਰੀਤ ਸਿੰਘ, ਮਿਹਰਬਾਨੀ ਸਰ। ਸ਼੍ਰੀ ਦੇਵੀ ਤਲਾ ਮੰਦਰ ਪ੍ਰਬੰਧਕ ਕਮੇਟੀ ਜਗਦੰਬੇ ਧਾਮ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਕਿਉਂਕਿ ਮੈਂ ਪਹਿਲੇ ਵੀ ਦਿਖਾ ਚੁੱਕਾ ਜਗਦੰਬੇ ਧਾਮ ਦੇ ਵਿੱਚ ਮੌਜੂਦ ਆ। ਕਾਰ ਸੇਵਾ ਇੱਥੇ ਚੱਲ ਰਹੀ ਆ, ਆਉਣ ਵਾਲੇ ਨਰਾਤੇ ਆ, ਵਿਸਾਖੀ ਵੀ ਆਉਣ ਵਾਲੀ ਆ, ਗੱਲਬਾਤ ਕਰਾਂਗੇ ਜੀ। ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਆਪਣਾ ਨਾਮ ਦੱਸੋ ਜੀ ਪਹਿਲੇ।
ਅਰੁਣ ਗੁਪਤਾ ਜੀ, ਚੇਅਰਮੈਨ ਜਗਦੰਬੇ ਧਾਮ ਦੇਵੀ ਤਲਾ ਮੰਦਿਰ। ਕਾਰ ਸੇਵਾ ਸ਼ੁਰੂ ਹੋਈ ਹੈ ਕਿਉਂਕਿ ਜਦੋਂ ਦਾ 2011 ਦੇ ਵਿੱਚ ਸਰੋਵਰ ਦੀ ਨਿਰਮਾਣ ਕੀਤਾ ਸੀ, ਪਾਣੀ ਛੱਡਿਆ ਸੀ, ਉਸ ਤੋਂ ਬਾਅਦ ਇੱਕ ਵਾਰੀ ਕਾਰ ਸੇਵਾ ਹੋਈ ਸੀ। ਅੱਜ 5 ਸਾਲ ਹੋ ਗਏ ਸੀਗੇ, ਪਾਣੀ ਬਹੁਤ ਗੰਦਲਾ ਹੋ ਗਿਆ ਸੀ। ਇਸ ਕਰਕੇ ਕਾਰ ਸੇਵਾ ਲੋਕਾਂ ਦਾ ਵੀ ਬਹੁਤ ਕਹਿਣਾ ਸੀ, ਸ਼ਹਿਰ ਵਾਸੀਆਂ ਦਾ, ਕਿ ਕਾਰ ਸੇਵਾ ਹੋਣੀ ਚਾਹੀਦੀ। ਕਾਰ ਸੇਵਾ ਸ਼ੁਰੂ ਕਰਾਈ ਆ, ਹੁਮ ਹੁਮਾ ਕੇ ਲੋਕ ਆ ਰਹੇ ਆ, ਹੋਰ ਵੀ ਆ ਰਹੇ ਆ, ਕਾਰ ਸੇਵਾ ਚੱਲ ਰਹੀ ਆ ਕਿਉਂਕਿ ਵਿਸਾਖੀ ਦਾ ਪਰਵ ਆ ਰਿਹਾ। ਕਿਉਂਕਿ ਜਗਦੰਬੇ ਧਾਮ ਦੇਵੀ ਤਲਾ ਮੰਦਿਰ ਵੱਲੋਂ ਜਦੋਂ ਵੀ ਕੋਈ ਇਸ਼ਨਾਨ ਕਰਨ ਦਾ ਜਾਂ ਕੋਈ ਵੀ ਗ੍ਰਹਿਣ ਆਉਂਦਾ ਜਾਂ ਲੋਕ ਇਸ਼ਨਾਨ ਕਰਨ ਆਉਂਦੇ ਆ, ਖਾਸ ਕਰ ਵਿਸਾਖੀ ਦੇ ਦਿਨ ਤਿਹਾੜੇ ਤੇ ਅਸੀਂ ਦੇਵੀ ਤਲਾ ਮੰਦਿਰ ਜਿਹੜਾ ਇਹ ਇਸ਼ਨਾਨ ਵਾਸਤੇ ਸੰਗਤਾਂ ਲਈ ਖੋਲ੍ਹਦੇ ਹਾਂ। ਉਸ ਉਪਲਕਸ਼ ਵਿੱਚ ਕਾਰ ਸੇਵਾ ਪੂਰੇ ਜ਼ੋਰ ਨਾਲ ਚੱਲ ਰਹੀ ਹੈ। ਜੈ ਮਾਤਾ।
ਰੋਕਣਾ ਚਾਹਾਂਗਾ ਕਿ ਰੋਕਣਾ ਚਾਹਾਂਗਾ ਤੁਹਾਨੂੰ, ਮੈਂ ਦੇਖਦਾ ਹਾਂ ਬੰਦੇ ਵੀ ਬਹੁਤ ਘੱਟ ਆ, ਇਹ ਪੰਜਾਬ ਸਰਕਾਰ ਦੀਆਂ ਹੁਕਮਾਂ ਦੇ ਪਾਲਣਾ ਦੇ ਹਿਸਾਬ ਨਾਲ, ਉਸ ਹਿਸਾਬ ਨਾਲ ਕਰ ਰਹੇ ਹੋ।
ਬਿਲਕੁਲ ਜੀ, ਜੋ ਵੀ ਕਾਰ ਸੇਵਾ ਵੀ ਹੋਣੀ ਆ ਜਾਂ ਅਸੀਂ ਸਰੋਵਰ ਇਸ਼ਨਾਨ ਲਈ ਵੀ ਖੋਲ੍ਹਣਾ, ਸਰਕਾਰ ਦੀਆਂ ਜੋ ਪਾਲਣਾ ਆ, ਜੋ ਦਿਸ਼ਾ ਨਿਰਦੇਸ਼ ਆ, ਉਹਨੂੰ ਮੱਦੇਨਜ਼ਰ ਰੱਖ ਕੇ ਹੀ ਹੋਣਾ। ਮਾਸਕ ਲਾ ਕੇ ਹੀ ਆਉਣਗੇ, ਪਹਿਲਾਂ ਅਸੀਂ ਹੱਥ ਸੈਨੀਟਾਈਜ਼ ਕਰਾਵਾਂਗੇ, ਫਿਰ ਇਸ਼ਨਾਨ ਕੋਈ ਕਰਨ ਆਊਗਾ, ਸਾਰਾ ਕੋਈ ਕਰਾਂਗੇ, ਉਹਨੂੰ ਪਾਲਣਾ ਕਰਾਂਗੇ ਹੁਕਮ ਦਾ।
ਬਹੁਤ ਬਹੁਤ ਧੰਨਵਾਦ ਜੀ। ਅਸੀਂ ਚੇਅਰਮੈਨ ਸਾਹਿਬ, ਹੋਰ ਸੱਜਣ ਸਾਡੇ ਨਾਲ ਮੌਜੂਦ ਨੇ ਜੀ, ਪੰਡਤ ਜੀ ਮੰਦਿਰ ਦੇ ਮੌਜੂਦ ਨੇ। ਜੈ ਮਾਤਾ ਦੀ ਜੀ।
जय माता दी।
पंडित जी, आज कार सेवा हो रही है कोई आप अपना कोई कार सेवा के मतलब कि उसका सुना दीजिए।
जी। कार सेवा करना बड़ा पुण्य का काम है और परमार्थ है। इससे बढ़कर कोई पुण्य नहीं है, इससे बढ़कर कोई पुण्य, इससे बढ़कर कोई सेवा नहीं है। जितनी ज़्यादा हो सके सारी संगत सेवा करे, महामाई सबका भला करेंगे।
ਪੰਡਤ ਜੀ, ਕੀ ਨਾਂ ਜੀ?
पंडित बैकुंठनाथ जी।
ਪੰਡਤ ਬੈਕੁੰਠ ਨਾਲ ਜੀ ਸਾਡੇ ਨਾਲ ਹੋਰ ਸੱਜਣ ਮੌਜੂਦ ਨੇ ਜੀ। ਜੈ ਮਾਤਾ ਦੀ।
ਜੈ ਮਾਤਾ ਦੀ ਜੀ।
ਕੀ ਨਾਂ ਸਰ ਜੀ?
ਬੋਬੀ ਮਿਸ਼ਰਾ ਜੀ।
ਹਾਂਜੀ, ਅੱਜ ਜਗਦੰਬੇ ਧਾਮ ਦੇਵੀ ਤਲਾਬ ਮੰਦਿਰ ਵਿੱਚ ਕਾਰ ਸੇਵਾ ਸ਼ੁਰੂ ਹੈ। ਸਾਰੇ ਸ਼ਹਿਰ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਆਪਣਾ ਯੋਗਦਾਨ ਇੱਥੇ ਆਪਣਾ ਦੇਣ। ਜੈ ਮਾਤਾ ਦੀ।
ਹੋਰ ਵੀ ਸੱਜਣ ਨਾਲ ਮੌਜੂਦ ਨੇ ਜੀ। ਜੈ ਮਾਤਾ ਦੀ।
ਜੈ ਮਾਤਾ ਦੀ ਜੀ।
ਜੀ, ਕੀ ਕਹਿਣਾ ਚਾਹੋਗੇ ਜੀ?
ਮੈਂ ਤਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਹੱਥ ਜੋੜ ਕੇ ਇਹ ਬੇਨਤੀ ਕਰੂੰਗਾ ਕਿ ਆਪਣੇ ਦੇਵੀ ਤਲਾਬ ਮੰਦਿਰ ਦੀ ਕਾਰ ਸੇਵਾ ਚੱਲ ਰਹੀ ਆ, ਹੁੰਮ ਹੁਮਾ ਕੇ ਆਪਣੇ ਪਰਿਵਾਰ ਸਮੇਤ ਇੱਥੇ ਪਹੁੰਚ ਕੇ ਆਪਣੀ ਕਾਰ ਸੇਵਾ ਦੇ ਵਿੱਚ ਯੋਗਦਾਨ ਦਿਓ।
ਹਾਂਜੀ, ਜੈ ਮਾਤਾ ਦੀ। ਕੀ ਨਾਂ ਜੀ?
ਅਸ਼ਵਨੀ ਕੁਮਾਰ ਜੀ ਪੁਰੀ। ਤੇ ਅੱਜ ਇਸ ਦੇਵੀ ਤਲਾਬ ਤੇ ਜਿਹੜਾ ਬਹੁਤ ਵੱਡਾ ਉਤਸਵ ਹੋ ਰਿਹਾ, ਕਿਉਂਕਿ ਜਿਹੜੀ ਸੇਵਾ ਦਾ ਮੌਕਾ ਬਹੁਤ ਘੱਟ ਮਿਲਦਾ ਔਰ ਬਹੁਤ ਹੀ ਪੁੰਨ ਕਰਮ ਜਿਨ੍ਹਾਂ ਦੇ ਹੋਣ, ਉਹ ਉਹਨਾਂ ਨੂੰ ਇਹ ਪ੍ਰਾਪਤ ਹੁੰਦਾ। ਇਹ ਦੇਵੀ ਤਲਾਬ ਮੰਦਿਰ ਦੇ ਵਿੱਚ ਇਹ ਜਿਹੜਾ ਸਰੋਵਰ ਦੀ ਕਾਰ ਸੇਵਾ ਵਾ, ਸਭ ਨੂੰ ਇੱਥੇ, ਕਿਉਂਕਿ ਹਰ ਤਰ੍ਹਾਂ ਦਾ ਮੇਲਾ ਉਤਸਵ ਮਨਾਇਆ ਜਾਂਦਾ, ਜਿਸ ਤਰ੍ਹਾਂ ਛਠੀ ਮਈਆ ਜੀ ਦਾ ਬਹੁਤ ਵੱਡਾ ਉਤਸਵ ਮਨਾਇਆ ਜਾਂਦਾ, ਤੇ ਇਸ ਕਰਕੇ ਔਰ ਆਉਣ ਵਾਲੇ ਹੋਰ ਮੇਲਿਆਂ ਵਾਸਤੇ ਵੀ ਇਹਨਾਂ ਦੀ ਸਫਾਈ ਬਹੁਤ ਜ਼ਰੂਰੀ ਸੀ।
ਹਾਂਜੀ, ਜੈ ਮਾਤਾ ਦੀ।
ਜੈ ਮਾਤਾ ਦੀ।
ਕੀ ਨਾਂ ਸਰ ਜੀ?
ਸੁਰਿੰਦਰ ਬੰਸਲ।
ਬੰਸਲ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦੇ ਮੌਕੇ?
ਸਰ, ਇਹ ਜਿਹੜੀ ਕਾਰ ਸੇਵਾ ਅਸੀਂ 5 ਸਾਲਾਂ ਬਾਅਦ ਕਰਵਾਉਣ ਲੱਗੇ ਹਾਂ, ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਹਰ 5 ਸਾਲ ਬਾਅਦ ਕਾਰ ਸੇਵਾ ਹੋਵੇ ਔਰ ਸਾਰਾ ਦੇਵੀ ਸਰੋਵਰ ਜਿਹੜਾ ਪੂਰੀ ਤਰ੍ਹਾਂ ਸਵੱਛ ਹੋ ਜਾਏ, ਤਾਂ ਕਿ ਆਉਣ ਵਾਲੇ ਟਾਈਮ 'ਚ ਵਿਸਾਖੀ ਦਾ ਪਰਬ ਮਨਾਇਆ ਜਾਵੇ ਜਾਂ ਛਠ ਮਾਤਾ ਦਾ ਪਰਬ ਮਨਾਇਆ ਜਾਵੇ। ਸਾਨੂੰ ਬੜੀ ਖੁਸ਼ੀ ਹੈ ਕਿ ਲੋਕੀ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ ਇਹ ਕਾਰ ਸੇਵਾ ਦੇ ਵਿੱਚ ਔਰ ਇੱਦਾਂ ਹੀ ਅੱਗੇ ਵੀ ਲੈਂਦੇ ਰਹਿਣਗੇ। ਜੈ ਮਾਤਾ ਦੀ।
ਕਾਰ ਸੇਵਾ ਦੇ ਵਿੱਚ ਹਿੱਸਾ ਲੈਂਦੇ ਰਹਿਣ ਤੇ ਅੱਗੇ ਵੀ ਇਸੇ ਤਰ੍ਹਾਂ। ਮੈਂ ਇੱਕ ਵਾਰ ਫੇਰ ਤਸਵੀਰਾਂ ਦਿਖਾ ਦਿਆਂ ਮੇਰੇ ਵੀਰ, ਕਿੱਦਾਂ ਇੱਕ ਲਾਈਨ ਬਣਾ ਕੇ ਕਿਸ ਤਰ੍ਹਾਂ ਇਹ ਕਾਰ ਸੇਵਾ ਹੋ ਰਹੇ ਨੇ। ਮੇਰੀਆਂ ਭੈਣਾਂ, ਮਾਤਾਵਾਂ ਵੀ ਇਹਦੇ ਵਿੱਚ ਹਿੱਸਾ ਲੈ ਰਹੀਆਂ ਨੇ। ਜਿੱਥੇ ਤੱਕ ਨਜ਼ਰ ਜਾਂਦੀ ਇੱਕ ਲਾਈਨ ਬਣਾ ਕੇ ਕਾਰ ਸੇਵਾ ਹੋ ਰਹੀ ਆ। ਜਗਦੰਬੇ ਧਾਮ ਦੀਆਂ ਤਸਵੀਰਾਂ ਆ, ਨਕੋਦਰ ਜਗਦੰਬੇ ਧਾਮ ਦੇਵੀ ਤਲਾਬ ਮੰਦਿਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਜਿੱਥੇ ਕਿ ਕਾਰ ਸੇਵਾ ਹੋ ਰਹੀ ਆ। ਸ਼ਹਿਰ ਵਾਸੀ ਹੋਰ ਵੀ ਆ ਰਹੇ ਨੇ ਕਾਰ ਸੇਵਾ ਕਰਨ ਦੇ ਲਈ। ਕਾਰ ਸੇਵਾ ਇੱਕ ਬਹੁਤ ਹੀ ਵਧੀਆ ਸੇਵਾ ਆ, ਬਹੁਤ ਹੀ ਸੇਵਾ ਉਹਨਾਂ ਨੂੰ ਮਿਲਦੀ ਆ, ਕਿਉਂਕਿ ਜਿਹੜਾ ਪਾਣੀ ਜੇ ਸ਼ੁੱਧ ਰਹੇਗਾ, ਪਾਣੀ ਵੀ ਇਹਦੇ ਨਾਲ ਸ਼ੁੱਧ ਰਹੇਗਾ, ਪਾਣੀ ਵੀ ਸਾਫ਼ ਸੁਥਰਾ ਰਹੇਗਾ। ਆਉਣ ਵਾਲੀ ਜਿਹੜੀ ਵਿਸਾਖੀ ਆ ਜਾਂ ਆਉਣ ਵਾਲੇ ਨਰਾਤੇ ਆ, ਇਹ ਵੀ ਸੰਗਤਾਂ ਤੇ ਲੱਗਣਗਾ। ਕੈਮਰਾਮੈਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।